ਟਿੱਕਾ ਘੜਾਉਣੀ ਆਂ, ਕੜਾ ਡੱਬੀ ਪਾਉਣੀ ਆਂ, ਟਿੱਕਾ ਘੜਾਉਣੀ ਆਂ, ਕੜਾ ਡੱਬੀ ਪਾਉਣੀ ਆਂ, ਪਾਉਣੀ ਆਂ ਮੈਂ ਆਪਣੇ ਸ਼ੌਂਕ ਨੂੰ, ਲਾਉਂਦਾ ਈ ਪੰਜ ਫੇਰੇ। ਪੰਜ ਫੇਰੇ, 50 ਫੇਰੇ, ਵਗੇ ਪੁਰੇ ਦੀ ਵਾ, ਮੈਂ ਮੰਜਾ ਡਾਹਵਾਂ ਵਿੱਚ ਵਿਹੜੇ। ਵਿੱਚ ਵਿਹੜੇ, ਵਿੱਚ ਘਰ ਵਿਹੜੇ, ਸੱਜਣਾਂ ਨੂੰ ਕਰਕੇ ਵਿਦਾ, ਡੁੱਲ੍ਹ ਗਏ ਨੈਣ ਮੇਰੇ। ਸੱਜਣਾਂ ਨੂੰ ਕਰਕੇ ਵਿਦਾ, ਡੁੱਲ੍ਹ ਗਏ ਨੈਣ ਮੇਰੇ। ਕੈਂਠੀ ਘੜਾਉਣੀ ਆਂ, ਕੜਾ ਡੱਬੀ ਪਾਉਣੀ ਆਂ, ਕੈਂਠੀ ਘੜਾਉਣੀ ਆਂ, ਕੜਾ ਡੱਬੀ ਪਾਉਣੀ ਆਂ, ਪਾਉਣੀ ਆਂ ਮੈਂ ਆਪਣੇ ਸ਼ੌਂਕ ਨੂੰ, ਲਾਉਂਦਾ ਈ ਪੰਜ ਫੇਰੇ। ਪੰਜ ਫੇਰੇ, 50 ਫੇਰੇ, ਵਗੇ ਪੁਰੇ ਦੀ ਵਾ, ਮੈਂ ਮੰਜਾ ਡਾਹਵਾਂ ਵਿੱਚ ਵਿਹੜੇ। ਵਿੱਚ ਵਿਹੜੇ, ਵਿੱਚ ਘਰ ਵਿਹੜੇ, ਸੱਜਣਾਂ ਨੂੰ ਕਰਕੇ ਵਿਦਾ, ਡੁੱਲ੍ਹ ਗਏ ਨੈਣ ਮੇਰੇ। ਸੱਜਣਾਂ ਨੂੰ ਕਰਕੇ ਵਿਦਾ, ਡੁੱਲ੍ਹ ਗਏ ਨੈਣ ਮੇਰੇ। ਕਾਂਟੇ ਘੜਾਉਣੀ ਆਂ, ਕੜਾ ਡੱਬੀ ਪਾਉਣੀ ਆਂ, ਕਾਂਟੇ ਘੜਾਉਣੀ ਆਂ, ਕੜਾ ਡੱਬੀ ਪਾਉਣੀ ਆਂ, ਪਾਉਣੀ ਆਂ ਮੈਂ ਆਪਣੇ ਸ਼ੌਂਕ ਨੂੰ, ਲਾਉਂਦਾ ਈ ਪੰਜ ਫੇਰੇ। ਪੰਜ ਫੇਰੇ, 50 ਫੇਰੇ, ਵਗੇ ਪੁਰੇ ਦੀ ਵਾ, ਮੈਂ ਮੰਜਾ ਡਾਹਵਾਂ ਵਿੱਚ ਵਿਹੜੇ। ਵਿੱਚ ਵਿਹੜੇ, ਵਿੱਚ ਘਰ ਵਿਹੜੇ, ਸੱਜਣਾਂ ਨੂੰ ਕਰਕੇ ਵਿਦਾ, ਡੁੱਲ੍ਹ ਗਏ ਨੈਣ ਮੇਰੇ। ਸੱਜਣਾਂ ਨੂੰ ਕਰਕੇ ਵਿਦਾ, ਡੁੱਲ੍ਹ ਗਏ ਨੈਣ ਮੇਰੇ।